ਮੰਦਭਾਗੀ ਖਬਰ ਸਭ ਤੋਂ ਪਹਿਲਾਂ ਜੇ ਕਹੀਏ ਤਾਂ ਕਿਸਾਨਾਂ ਨਾਲ ਜੁੜੀ ਆ ਰਹੀ ਹੈ। ਬਹੁਤ ਮਾੜੀ ਗੱਲ ਹੋਈ ਹੈ ਕਿ ਇੱਕ ਬੱਸ ਕਿਸਾਨਾਂ ਦੀ ਜਿਹੜੀ ਹੈ ਉਹ ਹਾਦਸਾਗ੍ਰਸਤ ਹੋ ਗਈ। ਇਨਫੈਕਟ ਦੋ ਬੱਸਾਂ ਹਾਦਸਾਗ੍ਰਸਤ ਹੋਈਆਂ ਨੇ ਤੇ ਉਹਦੇ ਵਿੱਚ ਹੁਣ ਤੱਕ ਤਿੰਨ ਔਰਤਾਂ ਸਮੇਤ ਮੇਰੇ ਖਿਆਲ ਦੇ ਨਾਲ ਕੁਝ ਜ਼ਖਮੀ ਹੈ ਜਿਹੜੇ ਲਗਭਗ 25-30, ਇਹ ਖਬਰ ਆ ਰਹੀ ਹੈ ਕਿ ਕੁਝ ਮਤਲਬ ਜ਼ਖਮੀ ਹੋਏ ਨੇ ਤੇ ਇਹ ਬਹੁਤ ਮੰਦਭਾਗੀ ਖਬਰ ਹੈ। ਮੈਂ ਕਹੂੰਗਾ ਕਿ ਬਹੁਤ ਹੀ ਅਨਫੋਰਚੂਨੇਟਲੀ ਘਟਨਾ ਜਿਹੜੀ ਹੈ ਉਹ ਮੰਦਭਾਗੀ ਵਾਪਰੀ ਹੈ। ਪਰ ਵੈਸੇ ਹੁਣ ਕਹਿਣ ਨੂੰ ਜੀ ਨਹੀਂ ਕਰਦਾ ਕਿ ਇਹ ਸੋਚ ਕੇ, ਵੈਸੇ ਜਿਹੜੀਆਂ ਡੇਟਾਂ ਰੱਖੀਆਂ ਗਈਆਂ, ਡੇਟਾਂ ਦਾ ਕਲੈਸ਼ ਤੇ ਤੁਹਾਨੂੰ ਪਤਾ ਹੀ ਹੈ ਉਹ ਆਪਸ ਦੇ ਵਿੱਚ ਕਿੰਨਾ ਜ਼ਿਆਦਾ ਉਹ ਅੱਗੇ ਵਧਿਆ। ਤਾਂ ਹੁਣ ਤੁਸੀਂ ਇਹ ਦੇਖੋ ਕਿ ਬਈ ਇਹਦੇ ਵਿੱਚ ਕਿੱਡੀ, ਮੈਂ ਕਹੂੰਗਾ ਕਿ ਇਹ ਮੰਦਭਾਗੀ ਘਟਨਾ ਵਾਪਰੀ ਹੈ। ਫਿਰ ਅਸੀਂ ਸਰਕਾਰ ਤੋਂ ਮੁਆਵਜ਼ੇ ਵੀ ਮੰਗਣੇ ਆ, ਹੋ ਸਕਦਾ ਨੌਕਰੀਆਂ ਵੀ ਲਈਆਂ ਜਾਣ। ਚਲੋ ਕਿਸੇ ਨੂੰ ਮਿਲ ਜਾਂਦਾ ਮੁਆਵਜ਼ਾ, ਉਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਕਿ ਬਈ ਉਹ ਗਲਤ ਗੱਲ ਹੈ, ਪਰ ਜੇ ਤੁਸੀਂ ਇਹਨਾਂ ਧੁੰਦਾਂ ਵਾਲੇ ਦਿਨਾਂ 'ਚ ਜਦੋਂ ਧੁੰਦ ਜ਼ੀਰੋ ਵਿਜ਼ਿਬਿਲਟੀ ਹੈ, ਸਭ ਨੂੰ ਪਤਾ ਹੈ ਜੀ ਕਿ ਜ਼ੀਰੋ ਵਿਜ਼ਿਬਿਲਟੀ ਹੈ, ਤਾਂ ਉਸ ਦੌਰ ਦੇ ਵਿੱਚ ਸਵੇਰ ਦੇ ਪਹਾਰ ਕਿਸਾਨਾਂ ਵੱਲੋਂ ਤੁਰਨਾ ਆਪੋ ਆਪਣੇ ਵਹੀਕਲਾਂ ਤੇ, ਤੇ ਤੁਸੀਂ ਦੇਖਿਆ ਹੋਣਾ ਕਿਸਾਨਾਂ ਦੇ ਵਹੀਕਲ ਵੀ ਕੁਝ ਇਸੇ ਤਰ੍ਹਾਂ ਦੇ ਹੁੰਦੇ ਆ, ਜਿਵੇਂ ਬੱਸਾਂ ਕਿਰਾਏ ਤੇ ਕੀਤੀਆਂ ਜਾਂਦੀਆਂ ਜਾਂ ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਜੀਪਾਂ, ਕਾਰਾਂ ਜਿਹੜੀਆਂ ਥੋੜ੍ਹੀਆਂ ਓਲਡ ਮਾਡਲ ਵੀ ਹੁੰਦੀਆਂ ਨੇ। ਚਾਰ ਦੀ ਡੈਥ ਹੋ ਗਈ ਹੈ। ਰਸਵਿੰਦਰ ਮਾਨ ਇਸ ਵੇਲੇ ਪੁਸ਼ਟੀ ਕਰ ਰਹੇ ਨੇ ਕਿ ਚਾਰ ਦੀ ਡੈਥ ਹੋ ਗਈ ਹੈ। ਬਹੁਤ ਮੰਦਭਾਗੀ ਗੱਲ ਹੈ। ਤਾਂ ਮੈਂ ਇੱਥੇ ਥੋੜ੍ਹਾ ਜਿਹਾ ਕਿਸਾਨ ਆਗੂਆਂ ਨਾਲ ਕਹਿ ਲਵੋ, ਜਿਵੇਂ ਦੁਆਬੇ ਵਾਲੇ ਕਹਿ ਰਹੇ ਨੇ ਜੀ ਮੈਂ ਤੁਹਾਡੇ ਨਾਲ ਗੁੱਸੇ ਆ, ਤੇ ਮੈਂ ਵੀ ਥੋੜ੍ਹਾ ਜਿਹਾ ਕਿਸਾਨ ਆਗੂਆਂ ਦੇ ਨਾਲ ਥੋੜ੍ਹਾ ਜਿਹਾ ਇਸ ਗੱਲੋਂ ਖਫਾ ਹਾਂ ਕਿ ਧੁੰਦ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਜਦੋਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਕੋਨੇ-ਕੋਨੇ ਚੋਂ ਲੋਕਾਂ ਨੇ ਨਿਕਲਣਾ ਹੈ ਤੇ ਕਿਤੇ ਦੂਰੀ ਉਹ 4 ਘੰਟੇ ਦੀ ਬਣ ਜਾਂਦੀ ਹੈ, 5 ਘੰਟੇ ਦੀ ਬਣ ਜਾਂਦੀ ਹੈ ਧੁੰਦ 'ਚ, ਤੇ ਫਿਰ ਉਹ 7 ਘੰਟੇ ਦੀ ਜਾਂ 8 ਘੰਟੇ ਦੀ ਬਣ ਜਾਏਗੀ ਜੇ 4 ਜਾਂ 5 ਘੰਟੇ ਦੀ ਹੈ। ਤਾਂ ਉਹੀ ਮੰਜ਼ਿਲ ਤਾਂ ਸਭ ਤੜਕੇ ਨਿਕਲਣਾ, ਜ਼ੀਰੋ ਵਿਜ਼ਿਬਿਲਟੀ ਹੈ। ਤਾਂ ਕੀ ਮਤਲਬ ਕਿ ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਇਹ ਜਿਹੜੀਆਂ ਮਹਾਂ ਪੰਚਾਇਤਾਂ ਚੱਲ ਰਹੀਆਂ ਨੇ ਉਹ ਜਾਇਜ਼ ਨੇ? ਇਹ ਕਿਸਾਨ ਆਗੂਆਂ ਨੂੰ ਪੁੱਛਣਾ ਪਵੇਗਾ। ਮਲੂਕ ਸਿੰਘ ਕਹਿੰਦੇ ਕਿ ਸਾਡੇ ਪ੍ਰਧਾਨ ਦਾ ਫੋਨ ਆਇਆ ਸੀ, ਮੈਂ ਵੀ ਧੁੰਦ ਤੇ ਠੰਡ ਕਰਕੇ ਨਹੀਂ ਗਿਆ। ਠੀਕ ਹੈ ਮਲੂਕ ਸਿੰਘ ਜੀ, ਗੱਲ ਇਹੀ ਹੈ ਕਿ ਬਈ ਇਹ ਸਾਡੇ ਆਗੂਆਂ ਨੂੰ ਚਾਹੀਦਾ। ਹੁਣ ਸਾਡੇ ਆਗੂਆਂ ਨੂੰ ਕੋਈ ਸਵਾਲ ਹੀ ਨਹੀਂ ਕਰਦਾ, ਜਿਹੜਾ ਸਵਾਲ ਕਰਦਾ ਉਹਦੇ ਤੇ ਇਹ ਡਾਂਗ ਖਿੱਚ ਲੈਂਦੇ ਨੇ ਕਿ ਬਈ ਇਹੋ ਜਿਹੇ ਦਿਨਾਂ ਦੇ ਵਿੱਚ ਮਹਾਂ ਪੰਚਾਇਤ ਕੀ ਇਹ ਕਹਿ ਲਓ ਕਿ ਸੂਝ-ਬੂਝ ਦੇ ਲਿਹਾਜ਼ ਦੇ ਨਾਲ, ਰਣਨੀਤਿਕ ਲਿਹਾਜ਼ ਦੇ ਨਾਲ ਠੀਕ ਪੈਂਤੜਾ ਹੈ? ਹਾਲਾਂਕਿ ਮਾਘੀ ਤੇ ਵੀ ਕਾਨਫਰੰਸਾਂ ਹੁੰਦੀਆਂ ਨੇ, ਆਪਾਂ ਨੂੰ ਪਤਾ ਹੈ ਇਹਨਾਂ ਦਿਨਾਂ ਦੇ ਵਿੱਚ ਪਿਛਲਾ ਮੌਸਮ ਵੀ ਦੇਖਿਆ ਆਪਾਂ ਸਰਦੀਆਂ ਦਾ, ਆਹ ਮੌਸਮ ਵੀ ਜਿਹੜਾ ਚੱਲ ਰਿਹਾ ਕਿ ਇਹਦੇ 'ਚ ਮਾਮਲਾ ਬਿਲਕੁਲ ਉਲਟ ਹੋ ਰਿਹਾ। ਨਹੀਂ ਤਾਂ ਆਪਾਂ ਕਹਿੰਦੇ ਆ ਕਿ 10-15 ਜਨਵਰੀ ਤੱਕ ਮੌਸਮ ਜਿਹੜਾ ਨਿਖਰ ਜਾਂਦਾ ਹੈ। ਗੱਲ ਇਹ ਆ ਕਿ ਹੁਣ ਜੇ ਤੁਸੀਂ ਦੇਖੋਗੇ ਤਾਂ ਠੰਡ ਹੀ ਜਿਹੜੀ ਆ ਉਹ ਜਨਵਰੀ 'ਚ ਸਟਾਰਟ ਹੁੰਦੀ ਹੈ, ਤਾਂ ਹੋ ਸਕਦਾ ਸਾਰਾ ਜਨਵਰੀ ਮਹੀਨਾ ਹੀ ਜਿਹੜਾ ਉਹ ਇਦਾਂ ਲੰਘ ਜਾਵੇ। ਪਿਛਲੀ ਵਾਰੀ ਵੀ ਆਪਾਂ ਦੇਖਿਆ ਕਿ ਲਗਾਤਾਰ 35-40 ਦਿਨ ਠੰਡ, ਕੋਰਾ, ਧੁੰਦ ਇਸੇ ਤਰ੍ਹਾਂ ਪੈਂਦਾ ਰਿਹਾ। ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਇਸ ਪਾਸਿਓਂ ਵੀ, ਯਾਨੀ ਕਹਿ ਲਓ ਕਿ ਜੋ ਐਕਸ਼ਨ ਦੀ ਰਣਨੀਤੀ ਹੁੰਦੀ ਆ ਕਿਸੇ ਵੀ ਜਥੇਬੰਦਕ ਢਾਂਚੇ ਵਾਸਤੇ, ਉਹਦੇ ਤੇ ਹੋਰ ਇਹਨਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੈ।